ਤੋ ਅਸੀਂ ਇੱਕ ਟਰੱਕ ਫੜਿਆ ਟਰੱਕ ਦੀ ਜਦੋਂ ਤਲਾਸ਼ੀ ਲਈ ਗਈ ਉਹਦੇ ਵਿੱਚੋਂ ਸਾਨੂੰ 18 ਕੁਇੰਟਲ 1800 ਕਿਜੀ ਆਫ ਪੋਪੀ ਹਸਕ ਭੁੱਕੀ ਚੂਰਾ ਪੋਸਤ ਮਿਲੀ ਹੈ। ਦੀ ਰਿਕਵਰੀ ਜੋ ਹੈ 18 ਕੁਇੰਟਲ ਭੁੱਕੀ ਤੇ ਇੱਕ ਟਰੱਕ ਤੇ ਦੋ ਅਕਿਊਜ਼ਡ ਇਸ ਕੇਸ ਦੇ ਵਿੱਚ ਅਸੀਂ ਫੜੇ ਨੇ। ਡੀਜੀਪੀ ਪੰਜਾਬ ਦੀ ਹਿਦਾਇਤ ਦੇ ਦਿਸ਼ਾ ਨਿਰਦੇਸ਼ਾ ਤਹਿਤ ਜੋ ਪੰਜਾਬ ਪੁਲਿਸ ਦਾ ਐਂਟੀ ਡਰਗ ਕੈਂਪੇਨ ਲਗਾਤਾਰ ਜਾਰੀ ਹੈ ਉਹਦੇ ਤਹਿਤ ਹੀ ਬਰਨਾਲਾ ਪੁਲਿਸ ਨੂੰ ਇੱਕ ਅੱਛੀ ਕਾਮਯਾਬੀ ਮਿਲੀ ਹੈ ਜਿਹਦੇ ਵਿੱਚ ਸਾਡੀ ਟੀਮ ਨੂੰ ਲੀਡ ਕਰ ਰਹੀ ਸੀ ਕਿ ਐਸਪੀਡੀ ਸੰਦੀਪ ਮੰਡ ਜੀ ਉਹਨਾਂ ਦੇ ਨਾਲ ਡੀਐਸਪੀਟੀ ਰਜਿੰਦਰ ਪਾਲ ਜੀ ਸਾਡੇ ਡੀਐਸਪੀ ਬਰਨਾਲਾ ਡੀ ਸਤਵੀਰ ਸਿੰਘ ਇਨਚਾਰਜ ਸਪੈਸ਼ਲ ਬ੍ਰਾਂਚ ਇਨਸਪੈਕਟਰ ਬਲਜੀਤ ਸਿੰਘ ਐਂਡ ਇਨਚਾਰਜ ਸੀਆਈਏ ਸਬ ਇਨਸਪੈਕਟਰ ਯਸ਼ਪਾਲ ਸਿੰਘ ਉਨ੍ਹਾਂ ਦੀ ਟੀਮ ਨੂੰ ਇਨਫੋਰਮੇਸ਼ਨ ਮਿਲੀ ਸੀਗੀ ਉਹਦੇ ਬੇਸਿਸ ਤੇ ਕੰਮ ਕਰਦੇ ਹੋਏ ਇਹਨਾਂ ਨੇ ਕੱਲ ਇੱਕ ਐਕਿਊਜ਼ ਨੂੰ ਫੜਿਆ ਹੈਗਾ ਉਹਦਾ ਨਾਂ ਹੈਗਾ ਹੁਕਮਾਰਾਮ ਜੋ ਕਿ ਬਾੜਮੀਰ ਰਾਜਸਥਾਨ ਦਾ ਰਹਿਣ ਵਾਲਾ ਹੈ ਇਹਦੇ ਤੋਂ ਅਸੀਂ ਇੱਕ ਟਰੱਕ ਫੜਿਆ ਟਰੱਕ ਦੀ ਜਦੋਂ ਤਲਾਸ਼ੀ ਲਈ ਗਈ ਉਹਦੇ ਵਿੱਚੋਂ ਸਾਨੂੰ 18 ਕੁਇੰਟਲ 1800 ਕਿਜੀ ਆਫ ਪੋਪੀ ਹਸਕ ਭੂਖੀ ਚੂਰਾ ਪੋਸਟ ਮਿਲੀ ਹੈ ਜੋ ਕਿ 90 ਬੋਰੀ ਸੈਕ ਸੀਗੇ 22 ਕਿਜੀ ਦੇ ਉਹਨਾਂ ਵਿੱਚ ਸੀਗੀ ਇਦੇ ਤੋਂ ਅਸੀਂ ਜਦੋਂ ਪੁੱਛਗਿੱਛ ਕੀਤੀ ਤੇ ਬੈਕਵਰਡ ਦੇ ਵਿੱਚ ਗਏ ਤੇ ਇੱਕ ਹੋਰ ਅਸੀਂ ਇੰਡੀਵਿਜੂਅਲ ਨੂੰ ਫੜਿਆ ਹੈਗਾ ਉਹਦਾ ਨਾਮ ਗੁਰਪ੍ਰੀਤ ਸਿੰਘ ਹੈ ਜੋ ਕਾਨਗੜ ਗਰਾਚੋ ਪੀਐਸ ਪਾਤਣਾ ਪਟਿਆਲੇ ਦਾ ਰਹਿਣ ਵਾਲਾ ਹੈ ਉਹਨੂੰ ਵੀ ਅਸੀਂ ਗ੍ਰਿਫਤਾਰ ਕੀਤਾ ਹੈ ਜਿਹੜੀ ਇਹ ਟਰੱਕ ਹੈਗਾ ਇਹ ਰਾਜਸਥਾਨ ਰਜਿਸਟਰਡ ਹੈਗਾ ਐਜ਼ ਆਫ ਨਾਓ ਜੋ ਅਸੀਂ ਵੈਰੀਫਾਈ ਕਰ ਰਹੇ ਹਾਂ ਬਾਕੀ ਜਿਹੜਾ ਇਹ ਗੁਰਪ੍ਰੀਤ ਸਿੰਘ ਹੈ ਜੋ ਪਟਿਆਲੇ ਦਾ ਇਹਦੇ ਤੇ ਸਾਨੂੰ ਪਤਾ ਲੱਗਿਆ ਹੈ ਪੁੱਛਗਿੱਛ ਦੌਰਾਨ ਕਿ ਤਿੰਨ ਮੁਕਦਮੇ ਪਹਿਲਾਂ ਵੀ ਐਨਡੀਪੀਐਸ ਦੇ ਦੇਤੇ ਦਰਜ ਨੇ ਤੇ ਟੋਟਲ ਇਹਦੇ ਵਿੱਚ ਸਾਡੀ ਰਿਕਵਰੀ ਜੋ ਹੈ 18 ਕੁਇੰਟਲ ਭੁੱਕੀ ਤੇ ਇੱਕ ਟਰੱਕ ਤੇ ਦੋ ਅਕਿਊਜ਼ਡ ਇਸ ਕੇਸ ਦੇ ਵਿੱਚ ਅਸੀਂ ਫੜੇ ਨੇ ਇਹਦੇ ਨਾਲ ਨਾਲ ਜੀ ਦੂਜਾ ਵੀ ਅਸੀਂ ਇੱਕ ਕੇਸ ਹੋਰ ਕੀਤਾ ਰਜਿਸਟਰ ਕੀਤਾ ਸੀਗਾ ਪਿਛਲੇ ਮਹੀਨੇ ਸਿਟੀ ਥਾਣੇ ਦੇ ਵਿੱਚ ਐਨਡੀਪੀਐਸ ਦੇ ਵਿੱਚ ਉਹਦੇ ਵਿੱਚ ਜਿੱਦਾਂ ਅਸੀਂ ਦੱਸਦੇ ਹਾਂ ਕਿ ਬੈਕਵਰਡ ਫਾਰਵਰਡ ਲਿੰਕੇਜਸ ਅਸੀਂ ਸਟੈਬਲਿਸ਼ ਕਰਦੇ ਹਰ ਕੇਸ ਦੇ ਵਿੱਚ ਉਹਦੀ ਕੜੀ ਦੇ ਵਿੱਚ ਹੀ ਇੱਕ ਹੋਰ ਅਸੀਂ ਇੰਡੀਵਿਜੂਅਲ ਗੁਰਸੇਵਕ ਸਿੰਘ ਨੂੰ ਫੜਿਆ ਉਹ ਵੀ ਕਾਨਗੜ ਗਰਾਚੋ ਪਟਿਆਲੇ ਦਾ ਹੀ ਰਹਿਣਾ ਲਾ ਉਹਨੂੰ ਅਰੈਸਟ ਕੀਤਾ ਉਹਦੇ ਕੋਲੋਂ ਅਸੀਂ ਇਹ ਗੱਡੀ ਫੜੀ ਹੈਗੀ ਐਕਐਸਯੂਵੀ ਤੇ 100 ਕਿਲੋ ਭੂਕੀ ਜੋ ਕਿ 4 ਬੈਗਸ ਹੈਗੇ 25-25 ਕਿਜੀ ਦੇ ਉਹਨਾਂ ਵਿੱਚ ਸੀਗੀ ਉਹ ਵੀ ਬਰਾਮਦ ਕੀਤੀ ਹੈ ਜਿਹੜਾ ਇਹ ਗੁਰਸੇਵਕ ਸਿੰਘ ਹੈ ਇਹਦੇ ਤੋਂ ਪੁੱਛਗਿੱਛ ਦੌਰਾਨ ਹਾਲ ਕੀ ਖੜੀ ਸਾਨੂੰ ਪਤਾ ਲੱਗਿਆ ਕਿ ਪਹਿਲਾਂ ਵੀ ਇੱਕ ਸੰਗਰੂਰ ਦੇ ਵਿੱਚ 2019 ਦਾ ਇੱਕ ਐਨਡੀਪੀਐਸ ਦਾ ਪਰਚਾ ਇਹਦੇ ਤੇ 올ਰੇਡੀ ਦਰਜ ਹੈ ਸਰ ਕਿੱਥੇ ਸਪਲਾਈ ਕਰਨੀ ਸੀ ਇਹਨਾਂ ਨੇ ਇਹ ਜੀ ਜਿੱਦਾਂ ਦੇਖ ਰਹੇ ਹੋ ਆਪਕੀ ਕਾਫੀ ਹੈਵੀ ਕੁਆਂਟੀਟੀ ਹੈ ਤੇ ਨੀਅਰਬਾਈ ਜ਼ਿਲ੍ਹਾਾਂ ਦੇ ਵਿੱਚ ਕਾਫੀ ਇਹਨਾਂ ਦਾ ਰੀਚ ਹੋਣ ਦੀ ਸੰਭਾਵਨਾ ਹੈ। ਹਾਂ ਜੀ ਇਹ ਜੋ ਸਾਨੂੰ ਅਭੀ ਹਾਲ ਕੀ ਘੜੀ ਪਤਾ ਲੱਗ ਰਿਹਾ ਹੈ ਕਿ ਰਾਜਸਥਾਨ ਦਾ ਬੰਦਾ ਹੈ ਪਰ ਇਹ ਪਿੱਛੋਂ Jharkhand ਸਾਈਡ ਤੋਂ ਲੈ ਕੇ ਆਇਆ ਸੀ। ਉਹ ਜਿੱਦਾਂ ਕਿ ਅਸੀਂ ਕੁਝ ਹੀ ਦਿਨ ਪਹਿਲਾਂ ਵੀ ਕਾਨਫਰੰਸ ਕੀਤੀ ਸੀਗੀ ਉਹਦੇ ਵਿੱਚ 21 ਕੁਇੰਟਲ ਭੁੱਕੀ ਅਸੀਂ ਫੜੀ ਸੀਗੀ ਤੇ ਹੁਣ ਟੋਟਲ ਸਾਡੀ 19 ਕੁਇੰਟਲ ਹੋਰ ਹੋ ਗਈ ਹੈ। ਕੁਝ ਹੀ ਅਰਸੇ ਦੌਰਾਨ ਤੇ ਇਹਦੇ ਨਾਲ ਇਹ ਪਤਾ ਲੱਗਦਾ ਹੈ ਕਿ ਪੁਲਿਸ ਬਹੁਤ ਮੁਸਤੈਦ ਹੈ ਸਾਡੀ ਨਾਕਾਬੰਦੀ درست ਹੈ ਤੇ ਅਸੀਂ ਇੰਟੈਲੀਜੈਂਸ ਤੇ ਹਿਊਮਨ ਐਂਡ ਤੇ ਟੈਕਨੀਕਲ ਐਂਡ ਤੇ ਕੰਮ ਕਰ ਰਹੇ ਹਾਂ ਇਹ ਪਹਿਲੇ ਘੜੀ ਦਾ ਹੀ ਨਤੀਜਾ ਹੈ ਹਾਂਜੀ ਹਾਂ ਰਿਮਾਂਡ ਸਰ ਰਿਮਾਂਡ ਜੀ ਹੁਣ ਪੇਸ਼ ਕਰਕੇ ਫਿਰ ਲਵਾਗੇ ਇਹ ਜੀ ਸਦਰ ਦੇ ਵਿੱਚ ਜੋ ਮੇਨ ਰੋਡ ਹੈਗਾ ਸਦਰ ਥਾਣੇ ਦਾ ਏਰੀਆ ਪੈਂਦਾ ਉਥੋਂ ਅਸੀਂ ਸਾਡੀ ਉਨੇ ਦਿਨਾਂ ਦੇ ਦੋ ਵਧੀਆ ਪ੍ਰਾਪਤੀਆਂ ਦੇ ਕੇ ਆਈ ਆਪਣੇ ਟੀਮ ਦੇ ਤਰ੍ਹਾਂ ਜੀ ਜਿੱਦਾਂ ਮੈਂ ਕਿਹਾ ਕਿ ਸਾਡੀ ਟੀਮ ਬਹੁਤ ਵਧੀਆ ਕੰਮ ਕਰ ਰਹੀ ਹੈ ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾ ਤਹਿਤ ਤੇ ਅੱਗੇ ਵੀ ਅਸੀਂ ਕਰਦੇ ਰਵਾਂਗੇ ਬਰਨਾਲਾ ਪੁਲਿਸ ਮੁਸਤੈਦ ਹੈਗੀ ਤੇ ਜੋ ਕ੍ਰਿਮੀਨਲ ਜਾਂ ਉਹਨਾਂ ਨੂੰ ਫੜਨ ਵਾਸਤੇ ਐਂਡ ਆਪਣਾ ਮਾਹੌਲ ਸ਼ਾਂਤੀਪੂਰਨ ਰੱਖਣ ਵਾਸਤੇ ਐਂਡ ਇਲੈਕਸ਼ਨਸ ਨੂੰ ਪੀਸਫੁਲੀ ਕੰਡਕਟ ਕਰਨ ਵਾਸਤੇ ਉਹਨਾਂ ਸੰਬੰਧੀ ਅਫਸਲਾ ਜਮਾ ਕਰਵਾਉਣ ਦੇ ਹੁਕਮ ਹੋਏ ਸੀ ਜੀ ਅਸੀਂ ਅਪੀਲ ਕੀਤੀ ਸੀ ਕਿ ਲੋਕਾਂ ਨੂੰ ਕਿ ਹਸਲਾ ਜਮ੍ਹਾਂ ਕਰਾਇਆ ਜਾਣ ਤੋਂ ਨੀਅਰ ਅਬਾਊਟ ਸਾਡਾ 90% ਅਸਲਾ ਜਮ੍ਹਾਂ